ਪੁਲਿਸ ਨਾਲ ਭਿੜ ਗਿਆ ਪੂਰਾ ਪਿੰਡ,ਘੇਰ ਲਈਆਂ ਪੁਲਿਸ ਦੀਆਂ ਗੱਡੀਆਂ, ਮਹਿਲਾਵਾਂ ਵੱਲੋਂ ਵੀ ਜੰਮ ਕੇ ਵਿਰੋਧ। ਬਣ ਗਿਆ ਤਣਾਅਪੂਰਨ ਮਾਹੌਲ। ਜੀ ਹਾਂ, ਇੱਕ ਪੂਰਾ ਪਿੰਡ ਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਨੇ। ਦੋਵਾਂ ਧਿਰਾਂ ਵਿਚਾਲੇ ਮਾਹੌਲ ਤਣਾਅਪੂਰਨ ਬਣਿਆ ਦਿਖਾਈ ਦਿੱਤਾ। ਇਸ ਹੰਗਾਮੇ ਵਿੱਚ ਪਿੰਡ ਵੱਲੋਂ ਪੁਲਿਸ ਦੀਆਂ ਗੱਡੀਆਂ ਨੂੰ ਘੇਰਾ ਪਾਇਆ ਗਿਆ। ਮਹਿਲਾਵਾਂ ਵੀ ਪੁਲਿਸ ਦੀਆਂ ਗੱਡੀਆਂ ਅੱਗੇ ਪੈ ਗਈਆਂ। ਜੰਮ ਕੇ ਪਿੰਡ ਵਾਸੀਆਂ ਵੱਲੋਂ ਹੰਗਾਮਾ ਕੀਤਾ ਗਿਆ। ਜਾਣਕਾਰੀ ਮੁਤਾਬਕ ਛੋਟੇ ਜਿਹੇ ਵਿਵਾਦ ਦੇ ਚੱਲਦੇ ਹੀ ਪਿੰਡ 'ਚ ਇਹ ਹੰਗਾਮਾ ਹੋਇਆ। ਪਿੰਡ ਵਾਸੀਆਂ ਤੇ ਪੁਲਿਸ ਵਿਚਾਲੇ ਟਕਰਾਅ ਹੋਇਆ, ਜਿਸ ਦੇ ਚੱਲਦੇ ਪਿੰਡ ਵਾਸੀਆਂ ਨੇ ਗਲੀਆਂ 'ਚ ਟਰਾਲੀਆਂ ਲਗਾ ਪੁਲਿਸ ਦੀਆਂ ਗੱਡੀਆਂ ਨੂੰ ਘੇਰਾ ਪਾ ਲਿਆ। ਇਹ ਵਿਵਾਦ ਕੀ ਸੀ, ਇਹ ਤੁਸੀਂ ਮਹਿਲਾ ਦੇ ਮੂੰਹੋਂ ਹੀ ਸੁਣ ਲਓ।
ਤੇ ਵੀਰੇ, ਮੈਂ ਇੱਥੇ ਵਿਆਹ ਕੇ ਆਈ ਸੀਗੀ, ਮੇਰੇ ਦੋ ਬੱਚੀਆਂ ਨੇ ਜੀ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ ਤੇ ਮੇਰੀਆਂ ਸਾਨੂੰ ਬੱਚੀਆਂ ਨੂੰ ਕੋਈ ਖਰਚਾ ਗੁਜ਼ਾਰਾ ਨਹੀਂ ਦਿੱਤਾ ਜਾਂਦਾ ਸੀ ਜੀ। ਮੈਂ ਆਪਦੇ ਪੇਕੇ ਪਿੰਡ ਰਹਿ ਕੇ ਚਲੋ ਆਪਦੀਆਂ ਬੱਚੀਆਂ ਨੂੰ ਪੜ੍ਹਾ ਲਿਆ, ਪਾਲ ਲਿਆ ਜੀ। ਹੁਣ ਸਰ ਮੈਂ ਆਪਦੇ ਬੱਚੀਆਂ ਨੂੰ ਵੀ ਇੱਥੇ ਲੈ ਕੇ ਰਹਿਣਾ ਚਾਹੁੰਦੀ ਹਾਂ ਜੀ। ਆ ਗਈ ਮੈਂ ਨਾਲ। ਕੱਲ੍ਹ ਮੈਨੂੰ ਫੇਰ ਦੁਬਾਰਾ ਪਿੰਡ ਦੀ ਪੰਚਾਇਤ ਤੇ ਚੂਲੜ ਦਾ ਵੀਰਾ ਸਰਪੰਚ, ਇਹ ਸਾਰੇ ਮੈਨੂੰ ਕੱਲ੍ਹ ਫੇਰ ਬਿਠਾਉਣ ਵਾਸਤੇ ਇੱਥੇ ਆਏ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਪੁਲਿਸ ਆਈ ਜੀ। ਪੁਲਿਸ ਆ ਕੇ ਦੋ ਤਿੰਨ ਚਾਰ ਵਾਰ ਆਈ ਜੀ ਘੱਟੋ ਘੱਟ ਦਿਨ ਦੇ ਵਿੱਚ ਪੁਲਿਸ। ਸਾਡੇ ਸਰਪੰਚਾਂ ਮੈਂਬਰਾਂ ਤੇ ਇਹਨਾਂ ਨੇ ਥੱਪੜ, ਗਾਲੀਆਂ ਗਲੋਚ, ਗਰੀਬ ਬੰਦਿਆਂ ਨੂੰ ਕੁੱਟਿਆ ਜੀ ਪੁਲਿਸ ਨੇ। ਬਹੁਤ ਇਹਨਾਂ ਨੇ ਜ਼ੁਲਮ ਕਰਿਆ ਜੀ ਸਾਡੇ ਨਗਰ ਤੇ ਦੇਹਲਾ ਸੀ। ਮੰਗ ਜੀ ਮੈਂ ਇਹੀ ਕਰਦੀ ਹਾਂ ਵੀ ਇੱਕ ਮੇਰੇ ਸਿਰ ਦੀ ਛੱਤ ਨਾ ਖੋਹੀ ਜਾਵੇ ਜੀ, ਇੱਕ ਮੇਰੀਆਂ ਦੋਨੋਂ ਬੱਚੀਆਂ ਨੂੰ ਉਹਨਾਂ ਦਾ ਹੱਕ ਮਿਲ ਜੇ ਜੀ।
ਜਾਣਕਾਰੀ ਮੁਤਾਬਕ ਗਗਨਦੀਪ ਕੌਰ ਦਾ ਆਪਣੇ ਸਹੁਰੇ ਪਰਿਵਾਰ ਨਾਲ ਕਲੇਸ਼ ਚੱਲਦਾ ਆ ਰਿਹਾ ਸੀ। ਗਗਨਦੀਪ ਕੌਰ ਦੇ ਪਤੀ ਦੀ ਮੌਤ ਹੋ ਚੁੱਕੀ ਹੈ। ਸਹੁਰੇ ਪਰਿਵਾਰ ਤੋਂ ਆਪਣੇ ਲਈ, ਆਪਣੀਆਂ ਦੋ ਧੀਆਂ ਲਈ ਹੱਕ ਮੰਗਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਪੂਰਾ ਪਿੰਡ ਇਸ ਕੁੜੀ ਦੇ ਹੱਕ 'ਚ ਆ ਚੁੱਕਿਆ ਹੈ।
ਪਿੰਡ ਨੇ ਫੇਰ ਇਕੱਠੇ ਹੋ ਕੇ ਮਤਲਬ ਜਿਹੜਾ ਹੈ ਉਸ ਲੜਕੀ ਨੂੰ ਜਿਹੜਾ ਉਹਦੇ ਘਰ ਦੇ ਵਿੱਚ ਬਿਠਾਤਾ ਔਰ ਪੁਲਿਸ ਨੇ ਆ ਕੇ ਜਿਹੜਾ ਹੈ ਆ ਕੇ ਤੇ ਅਤਿਆਚਾਰ ਕੀਤਾ ਔਰ ਲੋਕਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ। ਇਹ ਮਾਮਲਾ। ਇਹ ਦੇਖੋ ਜੀ, ਗੱਲ ਇਹ ਹੈ ਵੀ ਐਡੀ ਵੱਡੀ ਗੱਲ ਨਹੀਂ ਸੀ ਜਿੱਡੀ ਇਹ ਪੁਲਿਸ ਨੇ ਬਣਾਤੀ, ਕਿਉਂਕਿ ਪਹਿਲਾਂ ਡੀਐਸਪੀ ਸਾਹਿਬ ਆਪ ਆ ਕੇ ਚਲੇ ਗਏ ਸੀ। ਬਾਅਦ ਦੇ ਵਿੱਚ ਇਹਨਾਂ ਨੇ ਇੱਕ ਦਹਿਸ਼ਤ ਪਾਉਣ ਵਾਲੀ ਗੱਲ ਜਿਹੜੀ ਕੀਤੀ ਹੈ, ਉਹ ਰਾਤ ਨੂੰ ਆ ਕੇ ਮਤਲਬ ਹਨੇਰੇ ਆ ਕੇ ਜਿਹੜਾ ਇੱਥੇ ਲੋਕਾਂ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਡਰ ਦਾ ਮਾਹੌਲ ਪੈਦਾ ਕਰਨਾ ਚਾਹਿਆ, ਜਿਹਦੇ ਵਿੱਚ ਜਿਹੜੇ ਕਾਫੀ ਜਿਹੜੇ ਹੈ ਪੁਲਿਸ ਅਧਿਕਾਰੀ ਜਿਹੜੇ ਉਹ ਸ਼ਰਾਬ ਉਹਨਾਂ ਦੀ ਪੀਤੀ ਹੋਈ ਸੀ, ਮੰਦਾ ਚੰਗਾ ਬੋਲੇ। ਸੋ ਇਦਾਂ ਦਾ ਜਿਹੜਾ ਇਹ ਮਾਮਲਾ।
ਉਧਰ ਇਸ ਮਾਮਲੇ ਪੁਲਿਸ ਦਾ ਕਹਿਣਾ ਹੈ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ।
ਪਰ ਉਹਦਾ ਘਰ ਸੰਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ, ਜੋ ਵੀ ਲਾਅਫੁਲ ਤਰੀਕੇ ਨਾਲ ਹੋਊਗਾ, ਉਹ ਉਹਨੂੰ ਦਵਾਇਆ ਜਾਊਗਾ।
ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਪਿੰਡ ਵਾਸੀਆਂ ਵੱਲੋਂ ਚੇਤਾਵਨੀ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ। ਦੇਖਣਾ ਹੋਵੇਗਾ ਮਾਮਲਾ ਕਿਸ ਤਰੀਕੇ ਨਾਲ ਤਣ ਪੱਤਣ ਲੱਗਦਾ ਹੈ।